ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਐਸਾ ਉਪਾਅ ਲੈ ਕੇ ਆਏ ਹਾਂ, ਉਪਾਅ ਨਹੀਂ, ਮੈਂ ਤਾਂ ਕਹਾਂਗੀ ਇੱਕ ਐਸਾ ਚਮਤਕਾਰ ਹੈ ਕਿ ਤੁਸੀਂ ਇੰਨਾ ਪਾਠ ਪੂਜਾ ਕਰਕੇ ਵੀ ਇੰਨਾ ਤੁਹਾਨੂੰ ਉਹ ਕੰਮ ਨਹੀਂ ਬਣਦਾ ਹੋਏਗਾ ਜੋ ਤੁਸੀਂ ਇਹ ਵਾਲਾ ਉਪਾਅ ਕਰੋਗੇ ਤਾਂ ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਜ਼ਲਟ ਆ ਜਾਏਗਾ। ਜਿਸ ਤਰ੍ਹਾਂ ਕਿ ਸਮਝ ਲਓ ਤੁਹਾਡਾ ਕੋਈ ਪੈਸਾ ਫਸਿਆ ਹੋਇਆ ਹੈ ਜਾਂ ਤੁਹਾਡੀ ਕੋਈ ਪੇਮੈਂਟ ਰੁਕੀ ਹੋਈ ਹੈ ਜਾਂ ਤੁਹਾਡੀ ਜੌਬ ਨਹੀਂ ਲੱਗ ਰਹੀ ਹੈ, ਧਨ ਸੰਬੰਧੀ ਕੋਈ ਵੀ ਸਮੱਸਿਆ ਹੋਏਗੀ ਤਾਂ ਇਹ ਉਪਾਅ ਕਰਨ ਦੇ ਨਾਲ ਬਿਲਕੁਲ ਹੀ ਹਫਤੇ ਦੇ ਅੰਦਰ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਇਹ ਮੈਂ ਆਪਣੀ ਤੁਹਾਨੂੰ ਵੀਡੀਓ ਦੀ ਸਕਰੀਨ ਤੇ ਇੱਕ ਕਮੈਂਟ ਦਿਖਾ ਰਹੀ ਹਾਂ। ਮੈਨੂੰ ਇੱਕ ਭੈਣ ਜੀ ਨੇ ਇਹ ਕਮੈਂਟ ਕੀਤਾ ਹੈ, ਇਹ ਮੈਂ ਤੁਹਾਨੂੰ ਪੜ੍ਹ ਕੇ ਦਿਖਾ ਦਿੰਦੀ ਹਾਂ। ਭੈਣ ਜੀ, ਮੈਂ ਕੱਪੜੇ ਸਿਲਾਈ ਕਰਦੀ ਹਾਂ ਪਰ ਮੇਰੀ ਮਿਹਨਤ ਦੇ ਪੈਸੇ ਨਹੀਂ ਮਿਲਦੇ। ਜੇ ਮੈਂ ਮੰਗਦੀ ਹਾਂ ਤਾਂ ਕੱਪੜੇ ਕਿਸੇ ਹੋਰ ਕੋਲ ਸਿਲਾਈ ਕਰਵਾ ਲੈਂਦੇ ਹਨ। ਮੈਨੂੰ ਕੋਈ ਟੋਟਕਾ ਦੱਸੋ ਜੀ, ਮੇਰਾ ਕੰਮ ਸਿਲਾਈ ਦਾ ਵਧੀਆ ਚੱਲ ਜਾਵੇ। ਧੰਨਵਾਦ ਜੀ। ਤਾਂ ਇਹ ਜਿਹੜਾ ਮੈਂ ਭੈਣ ਜੀ ਅੱਜ ਦਾ ਉਪਾਅ, ਟੋਟਕਾ ਕਹਿ ਸਕਦੇ ਹੋ, ਦੱਸਣ ਵਾਲੀ ਹਾਂ, ਤੁਸੀਂ ਇਹ ਕਰੋ, ਹਫਤੇ ਦੇ ਅੰਦਰ ਅੰਦਰ ਜਿਹੜੀ ਤੁਹਾਡੀ ਪੇਮੈਂਟ ਰੁਕੀ ਹੋਈ ਹੈ ਜਾਂ ਜਿਹੜੇ ਇਹ ਸਿਲਾਈ ਦੂਜਿਆਂ ਕੋਲ ਕਰਾ ਲੈਂਦੇ ਹਨ, ਉਹ ਤੁਹਾਡੇ ਕੋਲ ਹੀ ਆਣਗੇ। ਤੇ ਦੇਖੋ ਜੀ, ਹੋਰ ਵੀ ਜਿਹੜੇ ਮੇਰੇ ਵੀਡੀਓ ਦੇਖ ਰਹੇ ਹਨ, ਮੇਰੇ ਸਬਸਕ੍ਰਾਈਬਰਸ, ਮੇਰੇ ਵਿਊਅਰਸ, ਤਾਂ ਤੁਸੀਂ ਵੀ ਜੇਕਰ ਤੁਹਾਡੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਜੋ ਕਿ ਇਸ ਦੇ ਨਾਲ ਸੰਬੰਧਿਤ ਹੈ, ਤਾਂ ਤੁਸੀਂ ਵੀ ਇਹ ਵਾਲਾ ਉਪਾਅ ਜ਼ਰੂਰ ਕਰ ਸਕਦੇ ਹੋ। ਹਫਤੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ ਜੀ। ਤੇ ਦੇਖੋ ਜੀ, ਜੋ ਮੈਨੂੰ ਕਮੈਂਟ ਕਰਦੇ ਹਨ ਕਿ ਸਾਡੀ ਇਹ ਪਰੇਸ਼ਾਨੀ ਹੈ, ਸਾਨੂੰ ਉਪਾਅ ਦੱਸ ਦਿਓ, ਤੇ ਮੈਂ ਮੈਸੇਜ ਵਿੱਚ ਇੰਨਾ ਲੰਬਾ ਉਪਾਅ ਜਾਂ ਟੋਟਕਾ ਨਹੀਂ ਦੱਸ ਸਕਦੀ ਹਾਂ। ਇਸ ਕਰਕੇ ਮੈਂ ਇਸ ਕਰਕੇ ਇਹ ਵਾਲਾ ਕਮੈਂਟ ਮੈਂ ਲੈ ਕੇ ਤੁਹਾਨੂੰ ਇਹ ਪ੍ਰੋਬਲਮ ਦਾ ਵੀਡੀਓ ਬਣਾ ਦਿੱਤੀ ਹੈ। ਜੇਕਰ ਤੁਹਾਨੂੰ ਵੀ ਹੋਰ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਈ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਤਾਂ ਮੈਂ ਉਸ ਦੇ ਉੱਪਰ ਤੁਹਾਡੀ ਵੀਡੀਓ ਜ਼ਰੂਰ ਬਣਾਵਾਂਗੀ, ਉਸ ਪ੍ਰੋਬਲਮ ਦਾ ਉਪਾਅ ਵੀਡੀਓ ਦੇ ਰਾਹੀਂ ਜ਼ਰੂਰ ਦੱਸਾਂਗੀ ਜੀ। ਤੇ ਚਲੋ ਜੀ, ਹੁਣ ਇਸ ਦਾ ਪ੍ਰੋਬਲਮ ਦਾ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇ ਕੇ ਜਾਇਆ ਕਰੋ ਜੀ। ਤੇ ਚਲੋ ਜੀ, ਸਭ ਤੋਂ ਪਹਿਲੇ ਤਾਂ ਮੈਂ ਇਹ ਦੱਸਦੀ ਹਾਂ ਕਿ ਇਹ ਜਿਹੜਾ ਉਪਾਅ ਹੈ, ਅੰਕ ਸ਼ਾਸਤਰ ਦਾ ਉਪਾਅ ਹੈ, ਨਿਊਮਰੋਲੋਜੀ ਦਾ ਉਪਾਅ ਹੈ। ਇਸ ਦੇ ਵਿੱਚ ਤੁਹਾਡੀ ਜਨਮ ਤਾਰੀਖ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਸਮਝ ਲਓ, ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਆਪਾਂ ਇੱਕ ਜਨਮ ਤਾਰੀਖ ਲੈ ਲੈਂਦੇ ਹਾਂ ਪੱਚੀ ਅਗਸਤ ਉੱਨੀ ਸੌ ਸੱਤਰ, ਠੀਕ ਹੈ। ਹੁਣ ਅਸੀਂ ਇਹਦਾ ਸਿਰਫ ਸਾਲ ਜਿਹੜਾ ਹੈ ਉੱਨੀ ਸੌ ਸੱਤਰ, ਸਿਰਫ ਉਸ ਨੂੰ ਕਾਊਂਟ ਕਰਨਾ ਹੈ, ਠੀਕ ਹੈ ਜੀ। ਧਿਆਨ ਨਾਲ ਸੁਣਨਾ, ਪੱਚੀ ਜਿਹੜਾ ਜਨਮ ਜਿਹੜੀ ਡੇਟ ਹੈ ਉਸ ਨੂੰ ਨਹੀਂ ਲੈਣਾ, ਮਹੀਨਾ ਨਹੀਂ ਲੈਣਾ, ਸਿਰਫ ਸਾਲ ਲੈ ਲੈਣਾ ਹੈ। ਜਿਸ ਤਰ੍ਹਾਂ ਕਿ ਹੁਣ ਇਹ ਸਾਲ ਹੈ ਉੱਨੀ ਸੌ ਸੱਤਰ, ਇਸ ਦਾ ਅਸੀਂ ਟੋਟਲ ਕਰਾਂਗੇ। ਟੋਟਲ ਆ ਗਿਆ ਸਤਾਰਾਂ, ਠੀਕ ਹੈ, ਸਤਾਰਾਂ। ਤੇ ਫਿਰ ਇਸ ਨੂੰ ਆਪਾਂ ਪਲੱਸ ਕਰਾਂਗੇ, ਕਿਉਂਕਿ ਸਾਨੂੰ ਕਦੀ ਵੀ ਨੰਬਰ ਇੱਕ ਚਾਹੀਦਾ ਹੁੰਦਾ ਅੰਕ ਸ਼ਾਸਤਰ ਵਿੱਚ। ਸੱਤ ਪਲੱਸ ਇੱਕ ਅੱਠ ਹੋ ਗਿਆ, ਠੀਕ ਹੈ। ਤਾਂ ਇੱਥੇ ਹੁਣ ਅਸੀਂ ਇਸ ਦੇ ਵਿੱਚ ਚਾਰ ਪਲੱਸ ਕਰ ਦੇਣਾ ਹੈ। ਹਾਂਜੀ, ਜੇ ਲੇਡੀਜ਼ ਇਹ ਉਪਾਅ ਕਰ ਰਹੀਆਂ ਹਨ ਤਾਂ ਤੁਹਾਡਾ ਜਿੰਨਾ ਟੋਟਲ ਆਏਗਾ ਤੁਹਾਡੇ ਸਾਲ ਦਾ, ਉਹਦੇ ਵਿੱਚ ਤੁਸੀਂ ਚਾਰ ਪਲੱਸ ਕਰ ਦੇਣਾ ਹੈ। ਤੇ ਜੇਕਰ ਜੈਂਟਸ ਕਰ ਰਹੇ ਹਨ ਤਾਂ ਉਹਨਾਂ ਦੇ ਸਾਲ ਦੇ ਵਿੱਚੋਂ ਜੋ ਨੰਬਰ ਆਏਗਾ, ਉਹਨਾਂ ਨੇ ਗਿਆਰਾਂ ਮਾਈਨਸ ਕਰ ਦੇਣਾ ਹੈ, ਗਿਆਰਾਂ ਘਟਾ ਦੇਣਾ ਹੈ। ਤੇ ਜੋ ਨੰਬਰ ਆਏਗਾ ਉਸ ਨੂੰ ਤੁਸੀਂ ਇਹ ਆਪਣੀ ਹੱਥ ਦੀ ਕਲਾਈ ਦੇ ਨੀਚੇ ਸਰਕਲ ਕਰਕੇ ਹਰੇ ਪੈਨ ਦੇ ਨਾਲ ਰੋਜ਼ ਲਿਖ ਲੈਣਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉੱਨੀ ਸੌ ਸੱਤਰ, ਇਹਦਾ ਟੋਟਲ ਆਇਆ ਸਤਾਰਾਂ, ਸਤਾਰਾਂ ਨੂੰ ਪਲੱਸ ਕੀਤਾ, ਇੱਕ ਪਲੱਸ ਸੱਤ ਅੱਠ ਆ ਗਿਆ। ਅੱਠ ਦੇ ਵਿੱਚ ਅਸੀਂ ਚਾਰ ਜੋੜ ਦੇਵਾਂਗੇ ਤਾਂ ਆ ਗਿਆ ਬਾਰਾਂ, ਠੀਕ ਹੈ। ਪਰ ਬਾਰਾਂ ਨਹੀਂ ਲਿਖਣਾ ਹੈ ਅਸੀਂ, ਬਾਰਾਂ ਦਾ ਵੀ ਅਸੀਂ ਸਿੰਗਲ ਨੰਬਰ ਬਣਾਉਣਾ ਹੈ। ਤੇ ਦੋ ਪਲੱਸ ਇੱਕ, ਇੱਕ ਪਲੱਸ ਦੋ is equal to ਤਿੰਨ, ਤਿੰਨ ਨੰਬਰ ਆ ਗਿਆ ਤੇ ਤਿੰਨ ਨੰਬਰ ਅਸੀਂ ਇੱਥੇ ਰੋਜ਼ ਲਿਖ ਲੈਣਾ ਹੈ। ਤੁਸੀਂ ਦੇਖੋਗੇ ਜਿੰਨੀਆਂ ਵੀ ਤੁਹਾਡੇ ਜੀਵਨ ਵਿੱਚ ਰੁਕਾਵਟਾਂ ਹਨ ਸਭ ਦੂਰ ਹੋ ਜਾਣਗੀਆਂ। ਇਹ ਨੰਬਰ ਤੁਹਾਨੂੰ ਸਟਰੈਂਥ ਦੇਗਾ, ਸ਼ਕਤੀ ਦੇਗਾ, ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਪੈਸੇ ਦੀਆਂ ਜਾਂ ਜੌਬ ਦੀਆਂ ਸਭ ਪਰੇਸ਼ਾਨੀਆਂ ਤੁਹਾਡੀਆਂ ਦੂਰ ਕਰ ਦੇਗਾ ਔਰ ਤੁਸੀਂ ਇੰਨੇ ਸੁਖੀ ਹੋ ਜਾਓਗੇ ਕਿ ਤੁਹਾਨੂੰ ਖੁਦ ਕਹੋਗੇ ਕਿ ਇਹ ਉਪਾਅ ਨਹੀਂ ਚਮਤਕਾਰ ਸੀ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਛੀ ਤਰ੍ਹਾਂ ਇਹ ਸਮਝ ਆ ਗਿਆ ਹੋਵੇਗਾ ਇਹ ਨੰਬਰ ਕਿਸ ਤਰ੍ਹਾਂ ਤੁਸੀਂ ਕੱਢਣਾ ਹੈ ਔਰ ਆਪਣੀ ਹਥੇਲੀ ਦੇ ਨੀਚੇ ਇਹ ਨੰਬਰ ਰੋਜ਼ ਹਰੇ ਪੈਨ ਦੇ ਨਾਲ ਲਿਖਣਾ ਹੈ। ਤੁਸੀਂ ਵੀ ਆਪਣੀ ਕੋਈ ਵੀ ਪਰੇਸ਼ਾਨੀ ਕਮੈਂਟ ਵਿੱਚ ਲਿਖੋ, ਮੈਂ ਉਧਰੋਂ ਦੀ ਚੁੱਕ ਕੇ ਜ਼ਰੂਰ ਤੁਹਾਡੀ ਪਰੇਸ਼ਾਨੀ ਵਾਸਤੇ ਇੱਕ ਵੀਡੀਓ ਬਣਾਵਾਂਗੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।